ਸਤਿ ਸ੍ਰੀ ਅਕਾਲ। ਅੱਜ ਮੈਂ ਜਾ ਰਿਹਾ ਵਾਂ ਖੁਰਾਲਗੜ੍ਹ ਨੂੰ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਆ ਰਹੇ ਆ। ਕਿ ਰੋਡਵੇਜ਼ ਦੀਆਂ ਬੱਸਾਂ ਆ ਤੁਹਾਨੂੰ ਮੈਂ ਦਿਖਾ ਰਿਹਾ ਜੀ। ਆਓ, ਇਹ ਜਾਮ ਲੱਗ ਗਿਆ ਕਿਸੇ ਕਾਰਨ, ਆਓ ਤੁਹਾਨੂੰ ਸਾਰੀਆਂ ਦਿਖਾਵਾਂ। ਬੱਸਾਂ ਦਾ ਜਾਮ ਲੱਗਾ ਵਾ। ਇਹ ਜਾਮ ਲੱਗ ਚੁੱਕਾ ਸਾਰੇ ਪਾਸੇ। ਹੁਣ ਦੇਖਦੇ ਕਿ ਜਾਮ ਇਹ ਕਿੰਨਾ ਕੁ ਚਿਰ ਰਹਿੰਦਾ। ਇਹ ਲੁਧਿਆਣਾ ਡਿਸਟ੍ਰਿਕਟ ਤੋਂ ਬੱਸ ਆਈ ਹੋਈ ਹੈ। ਕੋਈ ਅੰਮ੍ਰਿਤਸਰ ਦੀਆਂ ਜ਼ਿਆਦਾ ਇੱਥੇ ਬੱਸਾਂ ਤੁਹਾਨੂੰ ਦਿਸਣਗੀਆਂ। ਇਹ ਪੈਪਸੂ ਰੋਡਵੇਜ਼ ਆ ਗਈ ਆ। ਇਹ ਮੈਂ ਹੁਣ ਇਹ ਪਹਾੜੀ ਏਰੀਏ ਦੇ ਵਿੱਚ ਆ ਗਿਆ, ਜਿੱਥੇ ਕੋਈ ਪਾਣੀ ਵੀ ਨਾ ਮਿਲੂਗਾ ਪੀਣ ਨੂੰ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਧਰ ਨੂੰ ਜਾ ਰਹੇ ਹੋ ਤੁਸੀਂ?
ਅਸੀਂ ਖੁਰਾਲਗੜ੍ਹ ਜੀ, ਰੈਲੀ ਦੇ ਬਾਬਾ ਜੀ ਦੇ ਦਰਸ਼ਨ ਕਰਨ ਜੀ।
ਇਹ ਕਿਹੜੇ ਬਾਬਾ ਜੀ?
ਬਾਬਾ ਰਵਿਦਾਸ ਜੀ, ਗੁਰੂ ਰਵਿਦਾਸ ਜੀ, ਉਹਨਾਂ ਦੀ ਪਾਵਨ।
ਕਈ ਨਾਂ ਲੈ ਤੇ ਆ ਜਾਂ।
ਹਾਂਜੀ, ਹਾਂਜੀ।
ਇਹ ਇੱਥੇ ਕੀ ਉਹਨਾਂ ਦਾ ਕੋਈ ਧਾਰਮਿਕ ਸਥਾਨ ਆ ਕੋਈ?
ਹਾਂਜੀ, ਹਾਂਜੀ। ਦੱਸੋ ਜੀ।
ਕੀ ਕੀ?
ਸ਼ੁਰੂ ਤੋਂ ਇੱਥੇ ਹੈ ਜੀ।
ਹੈਂ ਜੀ?
ਸ਼ੁਰੂ ਤੋਂ ਇੱਥੇ ਆ, ਖੁਰਾਲਗੜ੍ਹ 'ਚ ਹੀ।
ਸ਼ੁਰੂ ਤੋਂ ਹੈਗੇ ਆ ਇੱਥੇ। ਉਹ ਆਏ ਸੀ ਜਾਂ ਨਹੀਂ?
ਆਏ ਸੀ ਜੀ।
ਕਿੰਨਾ ਕੁ ਚਿਰ ਰਹੇ?
ਕਾਫੀ ਚਿਰ ਰਹੇ।
ਕਾਫੀ ਤਾਂ ਸਾਡੇ ਵੱਲ 2 ਕਿਲੋਮੀਟਰ ਨੂੰ ਵੀ ਕਾਫੀ ਕਹਿੰਦੇ, 100 ਕਿਲੋਮੀਟਰ ਨੂੰ ਵੀ ਕਾਫੀ ਕਹਿੰਦੇ, ਇੱਦਾਂ ਪਤਾ ਨਹੀਂ ਕੋਈ।
ਇੱਦਾਂ ਨਹੀਂ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਭੈਣ ਜੀ। ਕਿੱਧਰ ਜਾ ਰਹੇ ਆ?
ਅਸੀਂ ਜੀ ਗਵਾਸਗੜ੍ਹ ਜਾ ਰਹੇ ਹਾਂ, ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇਖਣ ਚੱਲੇ ਹਾਂ।
ਅੱਛਾ ਜੀ। ਇਹ ਵੇਖਣਾ ਨਹੀਂ ਹੁੰਦਾ ਜੀ, ਇਹ ਦਰਸ਼ਨ ਕਰਨਾ ਹੁੰਦਾ।
ਦਰਸ਼ਨ ਵੇਖਣਾ ਆ ਕੋਈ।
ਨਹੀਂ, ਵੇਖਣਾ ਨਹੀਂ ਹੁੰਦਾ।
ਜਿਹਦੇ ਬਾਰੇ ਨੌਲੇਜ ਹੀ ਨਹੀਂ ਹੈ ਜੀ, ਉਹਨੂੰ ਅਸੀਂ ਕੀ ਕਹਿ ਸਕਦੇ ਹਾਂ?
ਹਾਂਜੀ, ਸਤਿ ਸ੍ਰੀ ਅਕਾਲ ਬਾਬਾ ਜੀ। ਕਿੱਧਰ ਜਾ ਰਹੇ ਆ?
ਘੁੰਮਣ ਫਿਰਨ।
ਕੀ ਨਾਂ ਤੁਹਾਡਾ?
Khargagh Sahib, ਕੁਲਵੰਤ ਸਿੰਘ।
ਨਾਂ ਕੀ ਤੁਹਾਡਾ?
ਕੁਲਵੰਤ ਸਿੰਘ।
ਇਹ ਕਿੱਥੋਂ ਆਏ ਆ?
ਬਹੌਦੀਪੁਰ ਕਠਾਰ ਸ਼ਾਮ 84।
ਠੀਕ ਹੈ।
ਸਾਰੀ ਸੰਗਤ ਇਕੱਠੀ ਆ ਪਿੰਡਾਂ ਦੀ।
ਧੰਨਵਾਦ। ਵੀਰ ਜੀ, ਕਿੱਥੋਂ ਆਏ ਤੁਸੀਂ?
ਮੈਂ ਜਲੰਧਰੋਂ ਆਇਆ, ਨਗੱਜਿਓਂ।
ਅੱਛਾ ਜੀ। ਆਪ ਹੋ ਜੀ, ਕਿੱਥੋਂ ਆਏ?
ਸਾਰੇ ਨਗੱਜੇ ਦੇ ਆ, ਸਾਰੇ, ਸਾਰੇ।
ਠੀਕ ਹੈ ਜੀ, ਠੀਕ ਹੈ। ਇਹ ਮੂਹਰੇ ਜਾਮ ਲੱਗ ਗਿਆ ਕਰਕੇ ਬੱਸਾਂ ਵਾਪਸ ਹੋਣ ਲੱਗ ਪਈਆਂ ਜੀ।
ਸਤਿ ਸ੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ?
ਮੇਰਾ ਆਸ਼ਾ ਰਾਣੀ।
ਇਹ ਕਿੱਥੋਂ ਆਏ ਆ?
ਗਰਾਇਆ।
ਇਹ ਕਿੱਥੇ ਜਾ ਰਹੇ ਆ? ਪਤਾ ਨਹੀਂ ਕਿੱਥੇ ਜਾ ਰਹੇ ਆ। ਚਲੋ ਕੋਈ ਨਹੀਂ। ਕੀ ਨਾਂ ਜੀ ਆਪਣਾ?
ਮੋਹਿਤ ਜੀ।
ਕਿੱਥੋਂ ਆਏ ਆ?
ਮੱਲੂ ਬੁੱਤ ਤੋਂ।
ਇਹ ਬੰਗਿਆ ਕੋਲੋਂ?
ਹਾਂਜੀ।
ਇਹ ਕਿੱਥੇ ਨੂੰ ਜਾ ਰਹੇ ਆ?
ਆਪਣੇ Khargagh ਜੀ।
ਉੱਥੇ ਕੀ ਗੱਲ ਵਾ, ਕੀ ਕਰਨ ਜਾ ਰਹੇ ਆ?
ਆਪਣਾ ਭਗਵੰਤ ਮਾਨ ਆ ਰਿਹਾ ਜੀ।
ਅੱਛਾ ਜੀ।
ਮੱਥਾ ਟੇਕਣ ਜਾ ਰਹੇ ਆ।
ਭਗਵੰਤ ਮਾਨ ਨੂੰ ਟੇਕਣਾ ਜੀ?
ਨਹੀਂ ਨਹੀਂ, ਉੱਥੇ ਆਪਣੇ ਦਰਬਾਰ ਤੇ।
ਦਰਬਾਰ ਕਿਹਦਾ ਵਾ?
ਬਾਬਾ ਰਵਿਦਾਸ ਮਹਾਰਾਜ ਦਾ।
ਅੱਛਾ ਜੀ, thank you. ਹਾਂਜੀ ਬੀਬੀ, ਸਤਿ ਸ੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ? ਬੋਲੋ, ਨਾਂ ਤਾਂ ਕੋਈ ਰੱਖਿਆ ਹੋਊਗਾ ਘਰਦਿਆਂ ਨੇ, ਰੱਖਿਆ ਨਹੀਂ ਕੋਈ ਨਾਂ? ਕਿੱਥੋਂ ਆਏ ਆ? ਅੱਛਾ ਜੀ, ਖੜੌਦੀ ਦੇ ਤਾਂ ਇੱਥੇ ਨੱਠਦੇ ਨਹੀਂ ਹੈਗੇ ਹੈ ਜੀ। ਬੀਬੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਸੀਮਾ।
ਇਹ ਸਰਪੰਚ ਆ ਤੁਸੀਂ?
ਹਾਂਜੀ, ਮੈਂ ਖੜੌਦੀ ਤੋਂ ਸਰਪੰਚ ਹਾਂ, ਖੜੌਦੀ ਤੋਂ।
ਕਿਹੜੇ ਪਿੰਡ ਦੇ? ਨੇੜੇ ਮਾਲਪੁਰ।
ਹਾਂਜੀ ਹਾਂਜੀ।
ਇਹ ਤੁਸੀਂ ਸੰਗਤ ਨੂੰ ਲੈ ਕੇ ਅੱਜ ਕਿੱਥੇ ਜਾ ਰਹੇ ਆ?
ਮੈਂ ਸੰਗਤ ਨੂੰ ਲੈ ਕੇ ਸ਼੍ਰੀ Kharagh Sahib ਜਾ ਰਹੀ ਹਾਂ।
ਅੱਛਾ, ਉੱਥੇ ਕੀ ਗੱਲ ਅੱਜ?
ਉੱਥੇ ਸਾਡੇ ਸੀਐਮ ਮਾਨ ਸਾਹਿਬ ਜਿਹੜੇ ਉੱਥੇ ਆ ਰਹੇ ਆ ਤੇ ਅੱਜ ਉੱਥੇ ਜਿਹੜਾ ਆਪਣੇ ਅਜੂਬਾ ਸਾਹਿਬ ਉਹਦਾ ਉਦਘਾਟਨ ਕਰਨ ਵਾਸਤੇ।
ਠੀਕ ਹੈ ਜੀ। ਉੱਥੇ ਕੋਈ ਸਥਾਨ ਵੀ ਹੈ, ਕੋਈ ਇੱਥੇ ਧਾਰਮਿਕ ਸਥਾਨ ਵੀ ਹੈ ਖੁਰਾਲਗੜ੍ਹ 'ਚ?
ਹਾਂਜੀ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਧਾਰਮਿਕ ਸਥਾਨ ਜਿਹੜਾ 350 ਸਾਲਾਂ ਨੂੰ ਜਿਹੜਾ ਸਮਰਪਿਤ ਕਰ ਰਹੇ ਆ ਜਿਹੜਾ।
ਠੀਕ ਹੈ ਜੀ। ਠੀਕ ਹੈ, ਧੰਨਵਾਦ। ਇਹ 4 ਤੋਂ 5 ਕਿਲੋਮੀਟਰ ਦਾ ਜਾਮ ਲੱਗ ਚੁੱਕਾ ਜੀ। ਹੁਣ ਜਿਹੜੀਆਂ ਸੰਗਤਾਂ ਨਾ ਇੱਧਰ ਦੀਆਂ ਨਾ ਉੱਧਰ ਦੀਆਂ, ਪਹਾੜ ਦਾ ਗੱਭਾ, ਨਾ ਇੱਥੇ ਪੀਣ ਨੂੰ ਕੋਈ ਪਾਣੀ ਨਾ ਕੋਈ ਸਹੂਲਤ ਵਾ।
ਹਾਂਜੀ ਹਾਂਜੀ।
ਤਾਂ ਆਹ ਬੱਸਾਂ ਵਾਲੇ ਵੀ ਕੋਸ਼ਿਸ਼ ਕਰਦੇ ਆ ਇੱਥੋਂ ਵਾਪਸ ਜਾਣ ਦੀ, ਕਿਤੋਂ ਢਾਬੇ ਢੂਬੇ ਤੇ ਖੜੀ ਕਰ ਦਿੰਦੇ ਆ। ਇਹ ਦੇਖੋ ਜੀ ਕਿ
ਉਹ ਕੁੜੀਆਂ ਕੁੜੀਆਂ ਇਹਨਾਂ ਨਾਲ।
ਬੀਬੀ ਜੀ ਕਿੱਥੋਂ ਆਏ ਤੁਸੀਂ?
ਅਸੀਂ ਆ ਹਾਜੀਪੁਰ ਤੋਂ।
ਇਹ ਕੀ ਨਾਂ ਤੁਹਾਡਾ?
ਹੁਸ਼ਿਆਰਪੁਰ, ਸ਼ੀਲਾ ਰਾਣੀ।
ਅੱਛਾ ਜੀ। ਇਹ ਕਿੱਥੇ ਜਾ ਰਹੇ ਆ?
ਅਸੀਂ ਇੱਥੇ
ਉੱਥੇ ਕੀ ਗੱਲ ਵਾ, ਕੀ ਕਰਨ ਜਾ ਰਹੇ ਆ?
ਮੱਥਾ ਟੇਕਣ।
ਪਤਾ ਨਹੀਂ ਜੀ।
ਨਹੀਂ, ਮੱਥਾ ਟੇਕਣ ਜਾ ਰਹੇ ਹਾਂ ਅਸੀਂ।
ਕਹਿੰਦਾ ਕੀ ਕਰਨ ਜਾ ਰਹੇ ਆ?
ਮੱਥਾ ਟੇਕਣ।
ਕਿਹਦੇ ਮੱਥਾ ਟੇਕਣਾ?
ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, thank you. ਸਾਰੇ ਪਾਸੇ ਹੀ ਜਾਮ ਲੱਗਾ ਪਿਆ। ਇਹ ਸੰਗਤਾਂ ਪੈਦਲ ਹੀ ਚੱਲ ਪਈਆਂ ਜੀ। ਹੁਣ ਕੋਈ ਸਾਧਨ ਦਾ ਨਾ ਕੋਈ ਪਾਣੀ ਦਾ ਤੇ ਨਾ ਕੋਈ ਹੋਰ।
ਮੈਨੂੰ ਤਾਂ ਇੱਦਾਂ ਲੱਗਦਾ ਕਿ ਭਗਵੰਤ ਮਾਨ ਨੇ ਜਿਹੜੀ ਚਾਰ ਵੋਟਾਂ ਪਾਣੀ ਆਇਆ ਪ੍ਰੋਗਰਾਮ ਦਾ, ਉਹ ਵੀ ਗਵਾ ਹੋ ਜਾਣੀ ਆ ਕਿਉਂਕਿ ਰਾਹ ਵਿੱਚ ਜਾਮ ਲੱਗ ਗਿਆ, ਨਾ ਕੋਈ ਪਾਣੀ ਦਾ ਪ੍ਰਬੰਧ, ਨਾ ਕੋਈ ਵਾਸਤਾ। ਪਹਾੜ ਦੇ ਵਿੱਚ ਜਾਮ ਲੱਗਾ ਜੀ, ਨਾ ਕੋਈ ਪਾਣੀ ਪੀਣ ਨੂੰ, ਨਾ ਕੋਈ ਵਾਸਤਾ। ਮੈਨੂੰ ਲੱਗਦਾ ਕਿ ਭਗਵੰਤ ਮਾਨ ਨੂੰ ਜਿਹੜੀਆਂ ਚਾਰ ਵੋਟਾਂ ਪੈਣੀਆਂ ਸੀ, ਇਹਨੇ ਉਹ ਵੀ ਇਹ ਯਾਤਰਾ ਨਾਲ ਗਵਾ ਲੈਣੀਆਂ, ਕਿਉਂਕਿ ਕੋਈ ਢੁਕਵਾਂ ਪ੍ਰਬੰਧ ਹੈ ਨਹੀਂ। ਆ ਛੋਟੇ ਛੋਟੇ ਬੱਚੇ ਆ ਇਹ। ਸਤਿ ਸ੍ਰੀ ਅਕਾਲ ਬੀਬਾ, ਇਹ ਕੀ ਨਾਂ ਜੀ ਆਪਣਾ? ਤੁਰੀ ਜਾਓ ਨਾਲੇ। ਕੀ ਨਾਂ ਆਪਣਾ?
ਈਸ਼ਾ ਰਾਣੀ।
ਇਹ ਕਿੱਥੋਂ ਆਏ ਤੁਸੀਂ?
ਹਾਜੀਪੁਰ।
ਇਹ ਕਿੱਦਾਂ ਹੁਣ ਤੰਗੀ 'ਚ ਨਹੀਂ ਆ ਗਏ ਜੀ?
ਨਹੀਂ ਜੀ।
ਤੰਗ ਨਹੀਂ ਕੋਈ ਲੱਗਦੇ? ਚਲੋ ਆ ਜਾਓ ਫਿਰ ਜੇ ਨਹੀਂ ਲੱਗਦੇ ਤੰਗ। ਇਹ ਖੁਰਾਲਗੜ੍ਹ ਨੂੰ ਹੁਣ ਸੰਗਤਾਂ ਤੁਰ ਕੇ ਚੱਲ ਪਈਆਂ ਜੀ ਤੇ ਬੱਸਾਂ ਸਾਰੀਆਂ ਵਾਪਸ ਆ ਰਹੀਆਂ ਜੀ, ਜਾਮ ਦੇ ਫਸੀਆਂ।
ਹਾਂਜੀ, ਸਾਡੀ ਵੀ ਖਿੱਚਦੇ ਜਾਓ ਸਿੰਘ ਸਾਹਿਬ ਨਾਲ ਨਾਲ। ਮੇਰੀ ਆਉਣੀ ਚਾਹੀਦੀ। ਕਿਹੜੇ ਚੈਨਲ ਆਪਣਾ?
ਇਹ ਬੱਸਾਂ ਹੁਣ ਵਾਪਸ ਮੁੜ ਪਈਆਂ, ਤੁਰ ਨਹੀਂ ਗਏ। ਤੁਰ ਜੋ ਗਏ ਕਿ ਨਹੀਂ? ਰਾਹ ਚੋਂ ਮੁੜ ਪਏ,
ਵਾਪਸ ਚੱਲੇ ਆ, ਵਾਪਸ।
ਰਾਹ ਚੋਂ ਮੁੜ ਪਏ ਤੇ ਤੁਰ ਨਹੀਂ ਜਾ ਪਈਆਂ ਬੱਸਾਂ, ਰਾਹ ਦੇ ਵਿੱਚ ਜਾਮ ਲੱਗ ਗਿਆ। ਆਹ ਦੇਖੋ ਕਿ ਬੱਸ ਚੰਡੀਗੜ੍ਹ ਹਨੂਮਾਨਗੜ੍ਹ, ਚੰਡੀਗੜ੍ਹ ਵਾਇਆ ਪਟਿਆਲਾ ਸੰਗਰੂਰ ਡੱਬਵਾਲੀ ਆਈ ਹੁਣ ਲੰਮੇ ਰੂਟ ਦੀ ਬੱਸ ਆ ਇਹ। ਜਿੱਧਰ ਮਰਜ਼ੀ ਧਿਆਨ ਮਾਰ ਲਓ, ਜਾਮੇ ਜਾਮ ਲੱਗਾ। ਬਾਬਾ ਜੀ, ਸਤਿ ਸ੍ਰੀ ਅਕਾਲ। ਕਿੱਥੋਂ ਆਏ ਤੁਸੀਂ?
ਅਸੀਂ ਆਹ ਬੁੱਲੋਂ ਲਾਗਿਓ ਜੀ।
ਕਿੱਥੇ ਨੂੰ ਜਾ ਰਹੇ ਆ? ਖੜੇ ਰਹੋ ਇੱਥੇ, ਖੜੇ ਰਹੋ। ਕਿੱਥੇ ਨੂੰ ਜਾ ਰਹੇ ਆ?
ਖੁਰਾਲਗੜ੍ਹ ਜੀ।
ਕੀ ਕਰਨ ਜਾ ਰਹੇ ਆ?
ਅਸੀਂ ਹੁਣ ਕੀ ਦੱਸੀਏ?
ਹਾਂਜੀ?
ਕੀ ਦੱਸੀਏ, ਦਰਸ਼ਨ ਕਰਨੇ ਅਸੀਂ ਤਾਂ ਚੱਲੇ।
ਅੱਛਾ ਜੀ। ਇਹ ਹੁਣ ਜਾਮ ਲੱਗ ਗਿਆ, ਜਾਮ ਬਾਰੇ ਕੀ ਕਹਿਣਾ ਚਾਹੁੰਦੇ? ਸਰਕਾਰ ਦਾ ਕੋਈ ਢੁਕਵਾਂ ਪ੍ਰਬੰਧ ਤਾਂ ਹੈ ਨਹੀਂ। ਹਾਂਜੀ, ਜਿਹੜੀਆਂ ਚਾਰ ਵੋਟਾਂ ਪੈਣੀਆਂ ਸਭ ਉਹ ਵੀ ਗਵਾ ਹੋ ਜਾਣੀਆਂ, ਗਵਾ ਜਾਣੀਆਂ ਨਾ, ਪੱਕੀ ਗੱਲ ਆ। ਠੀਕ ਹੈ ਜੀ। ਬੱਚੇ ਹੁਣ ਗਰਮੀ ਮੰਨ ਰਹੇ ਆ, ਸਾਰੇ ਪਾਸੇ ਬੱਸਾਂ ਸਾਰੀਆਂ ਭਰੀਆਂ ਵਾ। ਕੋਈ ਇੱਥੇ ਪਹਾੜੀ ਏਰੀਏ ਦੇ ਵਿੱਚ ਕੋਈ ਢੁਕਵਾਂ ਪਾਣੀ ਦਾ ਵੀ ਪ੍ਰਬੰਧ ਨਹੀਂ ਹੈਗਾ। ਸੰਗਤ ਸਾਰੀ ਤਰਾਹ ਤਰਾਹ ਕਰਦੀ ਆ ਤੇ ਸੰਗਤ ਤੁਹਾਨੂੰ ਤੁਰੀ ਜਾਂਦੀ ਵੀ ਬਹੁਤ ਦਿਸ ਰਹੀ ਹੈ ਜੀ। ਜਾਮ ਲੱਗਿਆ ਬੱਸਾਂ ਦਾ। ਬਾਈ ਸਤਿ ਸ੍ਰੀ ਅਕਾਲ। ਇਹ ਕੀ ਨਾਮ ਆਪਣਾ?
ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਕਿੱਥੋਂ ਆਏ ਆ?
ਅਸੀਂ ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਕਿਹੜੀ ਥਾਂ ਤੋਂ ਆਏ ਆ?
ਅਸੀਂ ਹੁਸ਼ਿਆਰਪੁਰ ਥੱਥੜਾ ਪਿੰਡ ਤੋਂ ਆਏ ਹਾਂ ਜੀ।
ਕਿੱਥੋਂ?
ਬਸੀ ਗੁਲਾਮ ਸਿੰਘ।
ਬਸੀ ਗੁਲਾਮ ਹੁਸੈਨ।
ਅੱਛਾ, ਠੀਕ ਹੈ ਜੀ। ਇਹ ਕਿੱਥੇ ਜਾ ਰਹੇ ਹੋ ਜੀ?
ਅਸੀਂ ਜਾ ਰਹੇ ਜੀ ਖੁਰਾਲਗੜ੍ਹ।
ਉੱਥੇ ਕੀ ਗੱਲ ਵਾ?
ਉੱਥੇ ਗੁਰੂ ਮਹਾਰਾਜ ਦੇ ਗੁਰਪੁਰਬ ਤੇ ਜਾ ਰਹੇ ਜੀ ਮੱਥਾ ਟੇਕਣ।
ਠੀਕ ਹੈ ਜੀ।
ਹਾਂਜੀ।
ਜਿਹੜਾ ਸਰਕਾਰ ਨੇ ਬੱਸਾਂ ਭੇਜੀਆਂ, ਹੁਣ ਰਾਹ 'ਚ ਜਾਮ ਲੱਗਾ, ਉਹ ਪਾਣੀ ਦਾ ਕੋਈ ਪ੍ਰਬੰਧ ਨਹੀਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਪਾਣੀ ਦਾ ਪ੍ਰਬੰਧ ਹੈ ਨਹੀਂ ਜੀ।
ਹਾਂਜੀ।
ਹਾਂਜੀ, ਪਾਣੀ ਦਾ ਪ੍ਰਬੰਧ ਕੋਈ ਨਹੀਂ।
ਹੁਣ ਸੰਗਤ ਤਰਾਹ ਤਰਾਹ ਕਰਦੀ ਹੈ ਪਾਣੀ ਦੇਖੋ।
ਹਾਂਜੀ, ਬੱਚੇ ਜ਼ਿਆਦਾ ਪਰੇਸ਼ਾਨ ਆ, ਬੱਚੇ ਜ਼ਿਆਦਾ।
ਹਾਂਜੀ।
ਮੈਂ ਬੁੜੀਆਂ ਦਾ ਕਰਕੇ ਉਹ ਜਿਹੜਾ
ਇਹ ਪ੍ਰਬੰਧ ਇਹੋ ਜਿਹੇ ਸਰਕਾਰ ਦੇ ਹੋਣੇ ਚਾਹੀਦੇ ਸੀ ਨਾ।
ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ।
ਤਾਂ ਜੇ ਰੋਟੀ ਖਾਣ ਦਾ ਕੋਈ ਹੈ ਨਹੀਂ, ਪਾਣੀ ਦਾ ਹੋਣਾ ਚਾਹੀਦਾ।
ਹਾਂਜੀ।
ਧੰਨਵਾਦ ਜੀ। ਮਾਤਾ ਜੀ, ਕੀ ਗੱਲ ਮੁੜੇ ਆਉਂਦੇ ਆ? ਦੱਸ ਦਿਓ, ਦੱਸ ਦਿਓ।
ਸਾਨੂੰ ਬਾਬਿਆਂ ਨੇ ਘੱਲਿਆ ਨਹੀਂ।
ਅੱਛਾ ਜੀ, ਗਏ ਨਹੀਂ ਧਾਰੋ ਜੀ?
ਨਹੀਂ ਜੀ, ਦੂਰ ਬਹੁਤ ਆ, ਫਿਰ ਬੱਸਾਂ ਬਹੁਤ ਉੱਪਰ ਟ੍ਰੈਫਿਕ ਹੋਏ ਆ।
ਠੀਕ ਹੈ ਜੀ।
ਬੱਸ ਤਾਂ ਮੁਸ਼ਕਲ ਆ ਜਾਮ।
ਹਾਂਜੀ, ਕੀ ਨਾਂ ਜੀ ਆਪਣਾ?
ਸੰਜੀਵ ਜੀ।
ਕਿੱਥੋਂ ਆਏ ਆ?
ਮਾਛੀਵਾੜਾ ਸਾਹਿਬ ਤੋਂ ਜੀ।
ਇਹ ਹੁਣ ਗਏ ਨਹੀਂ ਅੱਗੇ?
ਟ੍ਰੈਫਿਕ ਬਹੁਤ ਹੈ, ਜਾਮ ਬਹੁਤ ਤਕੜਾ ਲੱਗਿਆ ਹੋਇਆ ਜੀ।
ਸਰਕਾਰ ਦਾ ਕੋਈ ਇਹਦੇ ਚ ਪ੍ਰਬੰਧ ਨਹੀਂ ਹੈਗਾ ਕੋਈ?
ਪ੍ਰਬੰਧ ਪੂਰਾ ਬਾਈ ਜੀ ਸਰਕਾਰ ਦਾ।
ਫਿਰ ਪ੍ਰਬੰਧ ਆ ਕੀ ਗੱਲ ਹੈ ਫਿਰ ਜੇ ਪ੍ਰਬੰਧ ਆ ਤਾਂ?
ਰਸ਼ ਜ਼ਿਆਦਾ ਕਰਕੇ ਨਾ ਜੀ, ਸੰਗਤ ਤੁਰ ਕੇ ਜਾ ਰਹੀ ਹੈ ਜੀ, ਟਰਾਂਸਪੋਰਟ ਖੜੀ ਹੈ ਸਾਈਡ ਤੇ।
ਰਸ਼ ਜ਼ਿਆਦਾ ਜੀ।
ਰਸ਼ ਜ਼ਿਆਦਾ ਕਰਕੇ।
ਰਾਜਾ ਉਹ ਬਥੇਰਾ ਆਲੇ ਦੁਆਲੇ ਤਾਂ ਭਾਵੇਂ 1000 ਗੱਡੀ ਖੜੀ ਕਰ ਲਓ, 2000 ਗੱਡੀ ਖੜੀ ਕਰ ਲਓ।
ਸੰਗਤ ਨੇ ਪਹੁੰਚ ਜਾਣਾ ਜੀ।
ਇੱਥੇ ਨਾ ਕੋਈ ਪਾਣੀ ਦਾ ਪ੍ਰਬੰਧ ਤੇ ਬੱਚੇ ਤਰਾਹ ਤਰਾਹ ਕਰਦੇ ਆ।
ਸੰਗਤ ਨੇ ਪਹੁੰਚ ਜਾਣਾ ਜੀ, ਜਿੱਦਾਂ ਚਾਹੇ ਭੀੜ ਆ ਜੋ ਮਰਜ਼ੀ ਹੈ ਜੀ।
ਅੱਛਾ ਜੀ।
ਅਸੀਂ ਵਾਪਸੀ ਆ ਰਹੇ ਹਾਂ ਜੀ ਉਧਰ ਨਾਲੇ ਜੀ।
ਰਾਹ 'ਚੋਂ ਆ ਗਏ ਤੁਸੀਂ, ਤੁਰ ਨਹੀਂ ਆਏ?
ਨਹੀਂ, ਤੁਰ ਜਾਣਾ ਜੀ ਅਸੀਂ।
ਜਾਂਦੇ ਹੋ ਉਲਟ ਪਾਸੇ ਨੂੰ ਫੇਰ?
ਅਸੀਂ ਜਾ ਰਹੇ ਹਾਂ ਜੀ, ਕੋਈ ਖਾਣ ਪੀਣ ਦਾ ਅਰੇਂਜ ਕਰ ਲਈਏ।
ਇੱਥੇ ਹੀ ਰੇਂਜ ਦਾ ਕੋਈ ਨਹੀਂ ਹੈਗਾ ਖਾਣ ਪੀਣ ਦਾ। ਆਹ ਦੇਖੋ ਕੋਈ ਜਾਮ ਲੱਗਾ ਸਾਰੇ, ਇਹ 4-5 ਕਿਲੋਮੀਟਰ ਦੇ ਵਿੱਚ ਜਾਮ ਲੱਗ ਗਿਆ ਜੀ। ਜਿੱਧਰ ਇਹ ਪਹਾੜੀ ਏਰੀਏ ਦੇ ਵਿੱਚ ਆਪਾਂ ਖੜੇ ਆ, ਜਿੰਨਾ ਤੁਸੀਂ ਦੇਖਦੇ ਆ ਸਾਰੇ ਪਾਸੇ ਜਾਮ ਹੀ ਜਾਮ ਲੱਗਾ ਵਾ।
ਜ਼ਰੂਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਮ ਹੈ ਗੁਰਪ੍ਰੀਤ।
ਕਿੱਥੋਂ ਆਏ ਆ?
ਲੁਧਿਆਣੇ ਤੋਂ ਜੀ।
ਕਿੱਥੇ ਜਾ ਰਹੇ ਹੋ ਤੁਸੀਂ?
ਅਸੀਂ ਖੁਰਾਲਗੜ੍ਹ ਬਾਬਾ ਜੀ ਦੇ।
ਅੱਛਾ ਜੀ। ਕੀ ਕਰਨ ਜਾ ਰਹੇ ਇੱਥੇ?
ਉੱਥੇ ਦਰਸ਼ਨ ਕਰਨ ਬਾਬਾ ਜੀ ਦੇ।
ਅੱਛਾ, ਠੀਕ ਹੈ।
ਹਾਂਜੀ।
ਇਹ ਕਿਹੜੇ ਬਾਬਾ ਜੀ ਆ?
ਗੁਰੂ ਰਵਿਦਾਸ ਮਹਾਰਾਜ ਜੀ।
ਅੱਛਾ, ਧੰਨਵਾਦ। ਇਹ ਤੁਹਾਨੂੰ ਮੈਂ ਬੱਸਾਂ ਦਾ ਜਾਮ ਹੀ ਦਿਖਾਉਂਦਾ ਜੀ।
ਆਪੇ ਆਉਣਾ ਆਉਂਦੀਆਂ ਨੇ ਪਿੱਛੇ।
ਇਹ ਦੇਖੋ ਸਾਰਾ ਪਹਾੜੀ ਏਰੀਆ ਹੈ। ਨਾ ਮੈਂ ਤੁਹਾਨੂੰ ਹੋਰ ਇੱਕ ਦਿਖਾ ਰਿਹਾ ਕਿ ਜਿਹੜੇ ਤੰਦਰੁਸਤ ਆ ਉਹ ਤੁਰਨ ਨੂੰ ਤਿਆਰ ਨਹੀਂ। ਇਹ ਬਾਈ ਆ ਦੇਖੋ ਪੌੜੀਆਂ ਨਾਲ ਤੁਰ ਰਿਹਾ, ਇਹ ਦਿਖਾਣਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਸਲੂਟ ਆ ਤੁਹਾਡੇ ਹੌਸਲੇ ਨੂੰ, ਜਿਹੜੇ ਰੈਸਟ ਪੋਸਟ ਆ ਉਹ ਜਾਣ ਨੂੰ ਤਿਆਰ ਨਹੀਂ।
ਸਤਿਗੁਰ ਦੀ ਕਿਰਪਾ ਜੀ।
ਕੀ ਨਾਂ ਜੀ ਆਪਣਾ?
ਕੁਲਦੀਪ ਸਿੰਘ ਜੀ।
ਇਹ ਕਿੱਥੋਂ ਆਏ ਆ?
ਅਸੀਂ ਲੁਧਿਆਣੇ ਤੋਂ ਜੀ।
ਇਹ ਕਿੱਥੇ ਜਾ ਰਹੇ ਆ?
ਆਪਣਾ ਖੁਰਾਲਗੜ੍ਹ ਜੀ।
ਅੱਛਾ, ਉੱਥੇ ਕੀ ਗੱਲ?
ਉੱਥੇ ਸਾਡੇ ਗੁਰੂਆਂ ਦਾ ਦਰਬਾਰ ਆ ਜੀ।
ਅੱਛਾ ਜੀ।
ਹਾਂਜੀ।
ਨਤਮਸਤਕ ਹੋਣ ਜਾ ਰਹੇ ਹਾਂ।
ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਸੀਂ ਨਮਸਕਾਰ ਕਰਨ ਚੱਲੇ ਹਾਂ ਜੀ।
ਧੰਨਵਾਦ ਜੀ। ਮੈਂ ਫੇਰ ਤੁਹਾਨੂੰ ਸਲੂਟ ਕਰਦਾ ਜੀ ਕਿ ਜਿਹੜੇ ਰੈਸਟ ਪੋਸਟ ਗੁਰੂ ਮਹਾਰਾਜ ਜਿਹਨਾਂ ਨੂੰ ਅੰਗ ਪੈਰ ਪੂਰੇ ਦਿੱਤੇ ਹੋ ਆ, ਉਹ ਜਾਣ ਨੂੰ ਤਿਆਰ ਨਹੀਂ ਕਿ ਤੁਸੀਂ ਇੱਕ
ਉਹਨਾਂ ਦੀ ਕਿਰਪਾ ਜੀ, ਬੰਦਾ ਨਹੀਂ ਕੁਝ ਵੀ ਕਰ ਸਕਦਾ।
ਪੌੜੀਆਂ ਦੇ ਸਹਾਰੇ ਤੁਰਿਓ ਆ। ਧੰਨਵਾਦ। ਸਾਰੇ ਪਾਸੇ ਤੁਸੀਂ ਜਾਮੇ ਜਾਮ ਦੇਖੋਗੇ।
ਸਾਡੇ ਜਦੋਂ।
ਸਤਿ ਸ੍ਰੀ ਅਕਾਲ ਬੀਬੀ, ਕੀ ਨਾਂ ਜੀ ਆਪਣਾ? ਕੋਈ ਘਰ ਦੇ ਕੋ ਸਹੁਰੇ ਨਾਂ ਰੱਖਿਆ ਹੋਊਗਾ ਕੋਈ? ਰੱਖਿਆ ਨਹੀਂ? ਚਲੋ ਫੇਰ ਰੱਖ ਲਓਗੇ।
ਆਪਣੇ ਆਪ ਨੂੰ ਲੈ ਕੇ ਤੂੰ ਤੂੰ ਤੁਰੀ ਜਾਂਦਾ।
ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਹਰਵਿੰਦਰ ਸਿੰਘ ਜੀ।
ਇਹ ਕਿੱਥੋਂ ਆਏ ਆ?
ਇਹ ਗੜ੍ਹਸ਼ੰਕਰ ਤੋਂ ਜੀ।
ਕਿੱਥੇ ਨੂੰ ਜਾ ਰਹੇ ਆ?
ਆਏ Khargagh ਨੂੰ ਜਾ ਰਹੇ ਜੀ।
ਕੀ ਗੱਲ ਉੱਥੇ, ਕੀ ਗੱਲ ਆ?
ਰਵਿਦਾਸ ਮਹਾਰਾਜ ਦਾ ਪ੍ਰੋਗਰਾਮ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਨਤਮਸਤਕ ਹੋਣ ਜਾ ਰਹੇ ਆ।
ਹਾਂਜੀ ਹਾਂਜੀ।
ਆਹ ਜਿਹੜਾ ਕੋਈ ਜਾਮ ਲੱਗਾ ਵਾ, ਇਹਦੇ ਬਾਰੇ ਕੀ ਕਹਿਣਾ? ਨਾ ਤਾਂ ਕੋਈ ਸਰਕਾਰ ਨੇ ਟ੍ਰੈਫਿਕ ਦੇ ਮੁਲਾਜ਼ਮ ਇੱਥੇ ਖੜੀ ਕੀਤੀ ਹੋ, ਨਾ ਕੋਈ ਪਾਣੀ ਦਾ ਪ੍ਰਬੰਧ, ਸੰਗਤਾਂ ਤਰਾਹ ਤਰਾਹ ਕਰਦੀਆਂ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ ਜੀ।
ਕੀ ਇਹ ਮੈਂ ਕਹਿੰਦਾ ਭਗਵੰਤ ਮਾਨ ਜਿਹੜੀ ਚਾਰ ਵੋਟ ਬਣੀ ਉਹ ਵੀ ਗਵਾ ਲੈਣੀ ਆ ਹਿਸਾਬ ਨਾਲ। ਆਹ ਲੋਕ ਹੱਕ 'ਚ ਹੋ ਜਾਣੇ ਉਹਦੇ।
ਪ੍ਰਬੰਧ ਨਹੀਂ ਜੀ, ਕੋਈ ਪ੍ਰਬੰਧ ਨਹੀਂ।
ਹੈ ਪ੍ਰਬੰਧ ਨਹੀਂ ਕੋਈ ਵੀ, ਸਾਹ ਨਿਕਲਿਆ ਪਿਆ ਸੰਗਤਾਂ ਦਾ।
ਐਮਰਜੈਂਸੀ ਪੈ ਜਾਏ ਕਿਸੇ ਨੂੰ, ਕੀ ਕਿੱਥੇ ਲੈ ਕੇ ਜਾਵਾਂਗੇ?
ਨਾ ਨਾ, ਕੁਝ ਵੀ ਨਹੀਂ ਜੀ।
ਕੋਈ ਪ੍ਰਬੰਧ ਨਹੀਂ
ਅਸੀਂ ਹੁਣ ਪੈਦਲ ਮਾਰਚੇ ਕਰਨ ਲੱਗੇ, ਆਓ ਚਲੀਏ ਜੀ। ਇਹ ਸਾਰੇ ਪਾਸੇ ਹੀ। ਹੁਣ ਡਰਾਈਵਰ ਵੀ ਆਪਣੇ ਦੁੱਖ ਸੁੱਖ ਫੋਲਦੇ, ਹੁਣ ਟਾਈਮ ਲੱਗ ਗਿਆ ਵਾ। ਚਲੋ ਜਾਮ ਦੇ ਵਿੱਚ ਤਾਂ ਇਹ ਰੋਜ਼ੇ ਫਸੇ ਰਹਿੰਦੇ, ਕੋਈ ਗੱਲ ਨਹੀਂ, ਇਹਨਾਂ ਤੋਂ ਕੋਈ ਪ੍ਰੋਬਲਮ ਨਹੀਂ ਹੈਗੀ, ਆਮ ਸੰਗਤ ਨੂੰ ਬਹੁਤ ਪ੍ਰੋਬਲਮ। ਲਓ ਜੀ, ਆਹ ਬਾਈ ਟੱਕਰਿਆ ਨੇ ਭਗਵੰਤ ਮਾਨ ਨੇ, ਜਿਹੜਾ ਆਮ ਕਲਰ ਉਹਦੇ ਕਲਰ ਦੀ ਪੱਗ ਬੰਨੀ ਹੋਈ, ਇਹਨਾਂ ਨੂੰ ਪੁੱਛਦੇ ਆ।
ਹੈਲੋ।
ਇੱਥੇ ਕੋਈ ਮੁਲਾਜ਼ਮ ਦਿਖੇ, ਪਤਾ ਨਹੀਂ ਜਾਂ ਕਿਸੇ ਸਿਕਿਉਰਿਟੀ ਦਾ ਪਤਾ ਕੋਈ ਨਹੀਂ। ਖਾਲਸਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਚੰਦ ਸਿੰਘ ਜੀ।
ਕਿੱਥੋਂ ਆਏ ਆ?
ਘੋਗੜੀ।
ਆਹ ਟ੍ਰੈਫਿਕ ਬਾਰੇ ਕੀ ਕਹਿਣਾ ਚਾਹੁੰਦੇ ਆ?
ਟ੍ਰੈਫਿਕ ਵਾਲੇ ਪ੍ਰਸ਼ਾਸਨ ਦਾ ਬਹੁਤ ਬੁਰਾ ਹਾਲ ਹੈ ਜੀ। ਇਹ ਰੋਡਵੇਜ ਵਾਲੀ ਜਿੰਨੀਆਂ ਬੱਸਾਂ ਇਹਨਾਂ ਨੇ ਭੇਜੀਆਂ ਨਾ, ਜਾਣ ਬੁੱਝ ਕੇ ਇੱਥੇ ਜਾਮ ਲਾਇਆ, ਸੰਗਤ ਨੂੰ ਤੰਗ ਕਰਨ ਲਈ ਜਾਮ ਲਾਇਆ ਕਿ ਸੰਗਤ ਤੰਗ ਹੋਵੇ।
ਲੋਕ ਆਮ ਸੰਗਤ ਪਾਣੀ ਤੋਂ ਤਰਾਹ ਤਰਾਹ ਕਰ ਰਹੀ ਆ, ਬੱਚੇ ਦੁਹਾਈਆਂ ਪਾ ਰਹੇ।
ਪਾਣੀ ਤੋਂ ਕੋਈ ਅਰੇਂਜਮੈਂਟ ਨਹੀਂ ਇਹਨਾਂ ਦਾ, ਕੋਈ ਕੁਛ ਨਹੀਂ ਹੈ, ਕੁਛ ਨਹੀਂ ਹੈ। ਸਰਕਾਰ ਪ੍ਰਸ਼ਾਸਨ ਸਾਰਾ ਫੇਲ ਆ।
ਇਹਦਾ ਮਤਲਬ ਇਹ ਜਿਹੜੀਆਂ ਚਾਰ ਵੋਟਾਂ ਪਾਈ ਉਹ ਵੀ ਗਵਾ ਲੈਣੀਆਂ ਹਿਸਾਬ ਨਾਲ।
ਇਹ ਜਿਹੜੀਆਂ ਚਾਰ ਵੋਟਾਂ ਨਾ, ਇਹ ਸਮਝ ਲਓ ਕਿ ਵੋਟਾਂ ਨਹੀਂ ਹੈ, ਇਹ ਸਿਰਫ ਅਤਿਆਚਾਰ ਸੰਗਤ ਤੇ ਹੋ ਰਿਹਾ, ਗਲਤ ਗਾਈਡੈਂਸ ਕਰਕੇ ਨਾ ਲੈ ਕੇ ਆ ਰਹੇ ਆ।
ਠੀਕ ਹੈ, thank you.
ਇਧਰ ਆਓ, ਵਿੱਚੋਂ ਵਿਚਾਲੇ ਖੜੀ ਆ ਗੱਡੀ।
ਇੱਕ ਗੱਡੀ ਵਿਚਾਲੇ ਖੜੀ ਕਰ ਗਿਆ ਕੋਈ।
ਕੋਈ ਇਹਦਾ ਸਾਧਨ ਨਹੀਂ ਹੈਗਾ ਕੋਈ ਵੀ।
ਠੀਕ ਹੈ, ਧੰਨਵਾਦ।
ਆਹ ਕਿੱਧਰ ਬੁੜੀਆਂ ਜਨਾਨੀਆਂ ਕਿੱਧਰ ਜਾਣਗੀਆਂ?
ਕਦਾ ਬੱਚੇ ਤਰਾਹ ਤਰਾਹ ਪਾਣੀ ਨੂੰ ਕਰ ਰਹੇ ਆ। ਇਹ ਭਗਵੰਤ ਮਾਨ ਨੇ ਆਪ ਤਾਂ ਹੈਲੀਕਾਪਟਰ ਦੇ ਵਿੱਚ ਆਉਣਾ, ਕਿ ਇੱਧਰ ਵੀ ਆ ਕੇ ਦੇਖ। ਹਾਂਜੀ, ਕੀ ਕਹਿਣਾ ਜੀ?
ਸਰ, ਇੱਥੇ ਇੰਨੀ ਤੰਗੀ ਹੈ ਕਿ ਆ ਰਹੇ ਹੈ, ਚਲੋ ਵਧੀਆ, ਇਹਨਾਂ ਨੂੰ ਅਰੇਂਜਮੈਂਟ ਕਰਨਾ ਚਾਹੀਦਾ ਬੱਸਾਂ ਦਾ ਜੀ।
ਹਾਂਜੀ।
ਇੱਥੇ ਪਾਣੀ ਤੱਕ ਪੀਣ ਨੂੰ ਨਹੀਂ ਹੈ।
ਕੋਈ ਟ੍ਰੈਫਿਕ ਵਾਲਾ ਨਹੀਂ ਬੰਦਾ ਲਾਇਆ ਨਹੀਂ।
ਜੰਗਲ ਬੀਆਬਾਨ ਹੈ ਜੀ ਇੰਨਾ ਸਰ, ਬਹੁਤ
ਕੋਈ ਟ੍ਰੈਫਿਕ ਦਾ ਨਹੀਂ ਲਾਇਆ ਹੁੰਦਾ।
ਕੋਈ ਇੱਥੇ ਪ੍ਰਬੰਧ ਨਹੀਂ ਜੀ।
ਹਾਂਜੀ।
ਤਿੰਨ ਤਿੰਨ ਗੱਡੀਆਂ ਦੀ ਲਾਈਨਾਂ ਲੱਗੀਆਂ।
ਇਹ ਹਿਸਾਬ ਨਾਲ, ਜਿਸ ਹਿਸਾਬ ਨਾਲ ਵੋਟਾਂ ਦੀ ਰਾਜਨੀਤੀ ਕਰਦਾ, ਪੈ ਜੂ ਵੋਟ ਇਹਨੂੰ।
ਉਹੀ ਕੰਮ ਹੈ ਜੀ, ਮੱਥੇ ਦਾ ਤਾਂ ਬਹਾਨਾ ਹੈ ਜੀ।
ਠੀਕ ਹੈ ਜੀ, thank you. ਤੁਸੀਂ ਦੇਖ ਸਕਦੇ ਕਿਵੇਂ ਜਾਮ ਲੱਗਾ ਵਾ। ਇਹ ਭਗਵੰਤ ਮਾਨ ਸਰਕਾਰ ਦਾ ਆ ਸੁਆਹ ਪ੍ਰਬੰਧ ਵਾ। ਬੱਚੇ ਪਾਣੀ ਨੂੰ ਤਰਾਹ ਤਰਾਹ ਕਰ ਰਹੇ ਆ। ਇਹ ਆਪ ਤਾਂ ਨੇ ਹੈਲੀਕਾਪਟਰ ਦੇ ਵਿੱਚ ਆਉਣਾ, ਆਮ ਲੋਕਾਂ ਦੀ ਵੀ ਸਮੱਸਿਆ ਦੇਖੇ। ਇਹ ਨਹੀਂ ਕਿ ਮੈਂ ਆਪ ਹੈਲੀਕਾਪਟਰ ਦੇ ਵਿੱਚ ਆ ਜਾਵਾਂ ਕਿ ਸੰਗਤ ਮਰੇ ਚਾਹੇ ਗਲੇ। ਇੱਥੇ ਕੋਈ ਟ੍ਰੈਫਿਕ ਦਾ ਨਹੀਂ ਕੋਈ ਇਹਦਾ ਪ੍ਰਬੰਧ ਕੀਤਾ ਵਾ। ਆ ਕਾਹਦਾ ਸੁਆਹ ਦਾ ਪ੍ਰਬੰਧ ਪੰਜਾਬ ਸਰਕਾਰ ਦਾ ਆ? ਬੱਚੇ ਛੋਟੇ ਛੋਟੇ ਦੇਖੋ ਰੋਂਦੇ ਆ।
ਨਾ ਇੱਥੇ ਕੋਈ ਪਾਣੀ ਦਾ ਪ੍ਰਬੰਧ ਵਾ, ਨਾ ਕੋਈ ਨਹੀਂ ਟ੍ਰੈਫਿਕ ਨੂੰ ਕੋਈ ਮੁਲਾਜ਼ਮ ਲਾਇਓ ਆ। ਦੱਸੋ, ਸਾਰੇ ਪਾਸੇ ਬੱਸਾਂ ਹੀ ਬੱਸਾਂ ਹੋਈਆਂ ਵਾ। ਇੱਕ ਡਰਾਈਵਰ ਦੀ ਗਲਤੀ ਨਾਲ ਸਾਰੇ ਜਾਮ ਲੱਗ ਗਿਆ ਵਾ। ਜੇ ਇੱਥੇ ਟ੍ਰੈਫਿਕ ਮੁਲਾਜ਼ਮ ਲਾਏ ਹੁੰਦੇ ਤੇ ਆਹ ਗੱਲਾਂ ਨਾ ਹੁੰਦੀਆਂ। ਆਹ ਸੰਗਤ ਹਾਰ ਕੇ ਤੁਰ ਪਈ ਆ ਬੱਚਿਆਂ ਨੂੰ ਲੈ ਕੇ। ਕੋਈ ਇਸ ਰੋਡ ਤੇ ਪਾਣੀ ਦਾ ਪ੍ਰਬੰਧ ਨਹੀਂ, ਕੋਈ ਵਾਸਤਾ ਨਹੀਂ। ਸ਼ਰਮ ਹੋਣੀ ਚਾਹੀਦੀ ਇਹੋ ਜਿਹੀ ਸਰਕਾਰ ਦੇ ਨਾਲ। ਕੀ ਤੂੰ ਵੋਟਾਂ ਲੈ ਲੂ? ਇਦਾਂ ਭਗਵੰਤ ਮਾਨ ਵੋਟਾਂ ਲੈ ਲੂ ਜੀ?
ਇੱਦਾਂ ਪੈ ਜਾਣੀ ਜੀ।
ਹਾਂਜੀ, ਠੀਕ ਹੈ ਜੀ।
ਵੋਟਾਂ ਇਹਨੂੰ ਐ ਨੀ ਕੋਈ ਦਿੰਦਾ ਵੋਟਾਂ ਇਹਨੂੰ, ਕੋਈ ਨਹੀਂ ਵੋਟਾਂ ਦਿੰਦਾ। ਚਲੋ ਸਾਡੇ ਕੋਲ ਕੋਈ ਅਸੀਂ ਆਏ ਨੂਰ ਵਾਲੇ ਤੋਂ, ਲੁਧਿਆਣੇ ਤੋਂ।
ਹਾਂਜੀ, ਕਿੱਥੋਂ ਆਏ ਤੁਸੀਂ? ਆ ਜਿਹੜਾ 2-2 ਹਜ਼ਾਰ ਬੀਬੀਆਂ ਨੂੰ ਕਹਿੰਦਾ ਰੁਪਈਏ ਹਾਂ।
ਕੁਛ ਨਹੀਂ ਦਿੰਦਾ, ਕੁਛ ਨਹੀਂ। ਨਾ 1000 ਨਾ 2000, ਕੁਛ ਨਹੀਂ ਆਉਂਦਾ।
ਹਾਂਜੀ।
ਹਾਂ, ਉਹ ਪੈਨਸ਼ਨਾਂ ਨਹੀਂ ਪਾਉਂਦਾ ਬੁੜੀਆਂ ਨੂੰ।
ਫਿਰ ਇਹਦੇ ਕਹੇ ਆਈਆਂ ਕਾਹਨੂੰ ਫਿਰ?
ਕੁਛ ਨਹੀਂ ਆਈਆਂ, 11ਵੇਂ ਮਹੀਨੇ ਦੀ ਵੀ ਖਾ ਗਿਆ।
ਅੱਛਾ ਜੀ। ਆਹ ਦੇਖੋ ਕਿ ਇਹਦੇ ਪ੍ਰਬੰਧਾਂ ਦਾ ਪੋਲ ਖੋਲ੍ਹਦੀਆਂ ਬੱਸਾਂ, ਜਾਮ ਸਾਰੇ ਪਾਸੇ ਲੱਗਾ ਵਾ।
ਉਹ ਦਾਣੇ ਵੀ ਬੰਦ ਕਰਤੇ ਲੋਕਾਂ ਦੇ।
ਭਗਵੰਤ ਮਾਨ, ਇਦਾਂ ਨਹੀਂ ਪਈ ਤੈਨੂੰ ਵੋਟਾਂ ਮਿਲਣੀਆਂ।
ਐ ਨਹੀਂ ਬਣਨੀ ਵੋਟ।
ਆਹ ਲੋਕਾਂ ਨੂੰ ਖੱਜਲ ਖਰਾਬ ਕਰਕੇ ਤੇਰਾ ਕਿਹੜਾ ਆਪਣਾ ਜਾਂ ਤੂੰ ਪੈਦਲ ਆ। ਆਹ ਦੇਖਿਆ ਕੋਈ ਬਾਹਰ ਨਿਕਲ ਕੇ ਸੰਗਤ ਦਾ ਹਾਲ? ਨਾ ਕੋਈ ਤੇ ਕੋਈ ਪਾਣੀ ਦਾ ਪ੍ਰਬੰਧ ਆ, ਨਾ ਕੋਈ ਤਾਂ ਟ੍ਰੈਫਿਕ ਮੁਲਾਜ਼ਮ ਲਾਇਆ ਵਾ। ਹਾਂਜੀ, ਆਹ ਸਾਰੇ ਪਾਸੇ ਆਹ ਦੇਖੋ ਜਾਮੇ ਜਾਮ ਲੱਗਾ। ਬੀਬੀ, ਸਤਿ ਸ੍ਰੀ ਅਕਾਲ ਜੀ। ਇਹ ਕੀ ਨਾਂ ਜੀ ਆਪਣਾ?
ਜੋਗਿੰਦਰ ਕੌਰ।
ਇਹ ਕਿੱਥੋਂ ਆਏ ਆ? ਆਹ ਪ੍ਰਬੰਧ ਦਾ ਕੋਈ ਹੈ ਨਹੀਂ ਸਰਕਾਰ ਦਾ, ਕੀ ਕਹਿਣਾ ਚਾਹੁੰਦੇ ਆ? ਮੁੜ ਕੇ ਆਉਂਗੇ?
ਨਹੀਂ, ਨਹੀਂ ਆਣੀ, ਨਹੀਂ ਆਣੀ। ਨਾ ਪਾਣੀ ਆ ਨਾ ਕੁਛ ਹੋਰ ਆ।
ਹਾਂਜੀ, ਬੀਬੀਆਂ ਨੂੰ ਕਹਿੰਦਾ ਤਾਂ 1000 1000, 2-2 ਹਜ਼ਾਰ ਰੁਪਏ ਦੇਣਾ, ਉਹ ਦੇ ਦਿੱਤਾ ਤੁਹਾਨੂੰ?
ਨਹੀਂ ਦਿੱਤਾ, ਨਹੀਂ ਦਿੱਤਾ।
ਤੇ ਹੁਣ ਵੋਟਾਂ ਇਹਨੂੰ ਗਾਹਾਂ ਪਾਣੀਆਂ?
ਨਹੀਂ।
ਹਾਂ, ਠੀਕ ਹੈ।
ਅੱਧੀਆਂ ਬੱਸਾਂ ਵੀ ਖਰਾਬ ਆ।
ਹਾਂ, ਵੋਟਾਂ ਨੂੰ ਫਿਰ ਬਾਏ ਬਾਏ ਕਰਦੇ ਨੇ ਕਿ ਵੋਟਾਂ। ਹਾਂ, ਆਹ ਦੇਖ ਲੈ ਭਗਵੰਤ ਮਾਨ, ਤੇਰੀ ਸਰਕਾਰ ਇਦਾਂ ਦੀ ਬਣਨੀ ਗਾਹਾਂ। ਠੀਕ ਆ। ਆਹ ਦੇਖੋ ਜੀ, ਆਹ ਬੱਸਾਂ ਨੂੰ ਧੱਕਾ ਲੱਗ ਰਿਹਾ ਵਾ। ਆਹ ਸਾਰੀ ਸੰਗਤ ਧੱਕਾ ਲਾਉਂਦੀ ਆ। ਉਹ ਕਹਿੰਦੇ ਰੋਡਵੇਜ਼ ਦੀਆਂ ਲਾਰੀਆਂ ਧੱਕਾ ਲਾਉਣ ਸਵਾਰੀਆਂ। ਆਹ ਕਹਾਵਤ ਵਿੱਚ ਸੱਚ ਹੋ ਗਈ ਆ, ਰੋਡਵੇਜ਼ ਦੀਆਂ ਲਾਰੀਆਂ ਧੱਕਾ ਲਾਉਣ ਸਵਾਰੀਆਂ। ਇਹ ਨੰਬਰ ਦਾ ਬੱਸ ਵੀ ਆਹ ਦੇਖ ਲਓ ਜੀ, ਜਿਹਨੇ ਸਾਰੀ ਟ੍ਰੈਫਿਕ ਖਰਾਬ ਕੀਤੀ ਉਹ PB 3D K 1114। ਉਹ ਬੱਸ ਖਰਾਬ ਹੋ ਗਈ ਹੈ, ਇਹ ਸਾਰੀ ਟ੍ਰੈਫਿਕ ਦੀ ਇਹੀ ਚਾੜ੍ਹਿਆ ਵਾ। ਕਿੱਦਾਂ ਸਭ ਸੰਗਤਾਂ ਪੈਦਲੇ ਹੋ ਗਈਆਂ ਜਦ ਬੱਸਾਂ ਨਹੀਂ ਤੁਰਦੀਆਂ। ਕਿਵੇਂ ਜਾਮ ਲੱਗਾ ਸਾਰੇ ਪਾਸੇ।